ਲੈ ਵਿੱਚੋਂ ਮੰਮਾ ਸਾਰਾ ਹੱਥ ਵੜ ਜਾਣਾ।
ਘਟਾ ਚੜ ਗਿਆ ਹੁੰਦਾ ਕੋਈ ਜੋ।
ਬਰਗਰ? ਬਰਗਰ ਨਹੀਂ ਲੈ ਮੇਲਾ।
ਚੀਜ਼ੀ ਲੈਣੀ ਚੀਜ਼ੀ।
ਇਹਨੂੰ ਨਹੀਂ ਦੇਣੀਆਂ, ਰਹਿਣ ਦੇ ਇਹਨੂੰ ਤੈਨੂੰ। ਹਾਂ, ਇਹ ਹੁਣ ਉੱਠ ਗਿਆ ਵਾ? ਉੱਠ ਗਿਆ ਹੁਣ?
ਅਲਾ ਲੈ ਚੀਜ਼ੀ।
ਨਹੀਂ, ਇਹਨੂੰ ਨਹੀਂ ਦੇਣੀ, ਇਹ ਨਹੀਂ ਆਉਂਦੀ, ਇਹ ਨਹੀਂ ਆਉਂਦੀ।
ਇੱਥੇ ਰੱਖਿਆ ਜੇ ਮੈਂ।
ਇਹ ਲਿਆਂਦੀ ਆ ਹੈਂ? ਹੋਰ ਨਹੀਂ ਦੇਣੀ ਤੈਨੂੰ ਕੋਈ। ਚੋਕਲੇਟ ਕਿਹੜੀ ਵਾਲੀ ਆ? ਤੂੰ ਕੀ ਮੰਗਾਉਣ ਡਈ?
ਪਾਪਾ, ਪਾਪਾ ਨੂੰ ਜਾਣਾ ਪਾਪਾ।
ਪਾਪਾ ਨੂੰ ਜਾਣਾ? ਚੀਜ਼ੀ ਲੈਣੀ?
ਨਹੀਂ, ਰੋਣ ਡਿਆ।
ਰੋਣ ਡਿਆ?
ਪਾਪਾ ਕੋਲ ਜਾਣਾ ਵਾ।
ਖੁੱਲ ਜੂਗੀ?
ਚੀਜ਼ੀ ਹੋਰ ਹੈਗੀ, ਹੋਰ ਹੈਗੀ ਚੀਜ਼ੀ।
ਹੁਣ ਤੇ ਆਊਗੀ।
ਸਕੂਲੇ ਨਹੀਂ ਗਈ ਅੱਜ?
ਇਹਨੂੰ ਦੇਣੀ ਨਹੀਂ, ਸਕੂਲੇ ਨਹੀਂ ਜਾਂਦੀ।
ਸਕੂਲੇ ਜਾਇਆ ਕਰ। ਲੈ ਬੋਲਦਾ।
ਇਹ ਚੀਜ਼ੀ ਫੇਰ ਹੀ ਦੇਣੀ, ਸਕੂਲੇ ਜਾਊਗੀ। ਫੇਰ ਮਿਲਣੀ ਨਾ। ਜਾਊਂਗੀ ਸਕੂਲੇ? ਨਹੀਂ ਜਾਣਾ ਤੂੰ, ਸਵੇਰੇ ਫੇਰ ਮੁਕਰ ਜਾਣਾ ਵਾ।
ਇਹਨੂੰ ਚੀਜ਼ੀ ਨਹੀਂ ਦੇਣੀ ਉਹਨਾਂ ਜਿੰਨਾ ਸਕੂਲ ਹੀ ਜਾਊ। ਹਨਾ ਲਈ।
ਨਹੀਂ ਦੇਣੀ ਨਾ। ਇੱਧਰ ਵੇ।
ਲੈ। ਨਹੀਂ।
ਖੋਲਦਾ, ਖੋਲਦਾ, ਆਵੇ ਖੁੱਲਾ ਇੱਧਰ ਦੀ ਆਵੇ, ਖਾ ਲਾ। ਮੇਰੇ ਮੌਜਾਂ ਲੱਗੀਆਂ।
ਲੈ ਖੋਲਦਾ, ਖੋਲ ਲਈ।
ਚੱਲ।
ਘਟਾ ਚੜ ਗਿਆ ਹੁੰਦਾ ਕੋਈ ਜੋ।
ਇੱਕੋ ਲੈ ਵਿੱਚੋਂ ਮੰਮਾ ਸਾਰਾ ਹੱਥ ਵੜ ਜਾਣਾ, ਥੋੜਾ ਜਾਣੇ ਥੱਲੇ ਡਿੱਗ ਪੈਣੀ।
ਇਹ ਵਨ ਲੈ ਲਓ, ਬਾਕੀ ਦੇ ਦਿਓ ਮੰਮਾ ਨੂੰ।
ਚਾਕਲੇਟ।
ਹਾਂ, ਵਨ ਲੈ। ਚਲ, ਵਨ ਵਨ ਕਰਕੇ ਖਾਣਾ। ਨਹੀਂ, ਕਿਉਂ ਨਹੀਂ?
ਸਰ।
ਵਨ ਖਾਣਾ, ਵਨ ਹੈ।
ਕਿੰਨਾ ਕਿਊਟ ਲੱਗਣਾ ਝੂਲੇ ਦਾ।
ਆ ਰੋਜ਼ ਬੰਨ੍ਹ ਦਈਦੇ ਵਾਲ ਇਦਾਂ ਹੀ ਇਹਦੇ, ਉਦਾਂ ਨਾ ਵਾਲ ਲੰਮੇ ਆ ਨਾ।
ਕੀ ਖਾਣ ਡਿਆ ਵਾ? ਕੀ ਖਾਣ ਤੂੰ? ਖਾਣੀ ਕੀ ਖਾਣੀ ਦੱਸੀ, ਕੀ ਖਾਂਦੀ?
ਖਾ ਲਾ। ਖਾ ਲਈ ਆ? ਓ।
ਹੈਲੋ ਕਰ ਦੋ, ਹੈਲੋ ਕਰ ਦੋ।
ਬਾਏ ਕਰ ਦੇ, ਬਾਏ ਕਰ ਦੇ।
ਲੈ, ਸਤਿ ਸ਼੍ਰੀ ਅਕਾਲ। ਵਧੀਆ।
ਉਹਦਾ ਚੁੱਕ ਕੇ ਲੈ ਗਈ ਆ।
ਬੇਬੇ ਨੂੰ ਦੇਣਾ ਜੀ।
ਮਕਾਨ ਠੀਕ ਹੋ?
ਹਾਂਜੀ।
ਅੱਛਾ। ਹਾਂ, ਉੱਥੇ ਬਹਿਣਾ ਹੀ ਇਹਨੇ।
ਉਹਨੇ ਖਾਣੇ ਨਹੀਂ, ਇਹਨੇ ਵੈਸੇ ਖਾਈ ਜਾਣੇ ਸਾਰੇ।
ਆਹੋ।
ਮੰਨੂ ਦੇ।
ਉਹਨੂੰ ਇੱਕ ਦੇ ਤਾਂ ਇੱਕ ਨੀ ਮੁੱਕਦਾ ਤੇ।